ਬਾਵਨ ਅੱਖਰੀ ਸ਼ਲੋਕ। ਤਨ ਮਨ ਧਨ ਅਰਪੋ ਤਿਸੇ ਪ੍ਰਭੂ ਮਿਲਾਵੇ ਮੋਹਿ, ਨਾਨਕ ਭਰਮ ਭਉ ਕਾਟੀਏ ਚੂਕੇ ਜਮ ਕੀ ਜੋਹ। ਸਤਿਗੁਰ ਤਾਂ ਐ ਸਮਝਾਉਂਦੇ ਨੇ, ਕਹਿੰਦੇ ਹੈ ਕੋਈ ਭਾਈ ਜਿਹੜਾ ਪ੍ਰਭੂ ਮੈਨੂੰ ਮਿਲਾ ਦੇਵੇ, ਗੱਲੀਂ ਭੈਣੇ ਮੈਂ ਸੁਹਾਗਣ। ਬਾਬਾ ਫਰੀਦ ਜੀ ਕੀ ਸਮਝਾਉਂਦੇ ਨੇ? ਫਰੀਦਾ ਗੱਲੀਂ ਸੋ ਸੱਜਣ ਵੀ ਇੱਕ ਢੁੜੇਂਦੀ ਨਾਲ ਹਾਂ, ਧੋਖੇ ਜਿਉ ਮਿਲੀ ਤਿੰਨਾਂ ਕਾਰਨ ਮਾਂ ਪਿਰੀ। ਇਹ ਮਾਂ ਪਿਰੀ ਗੁਰੂ ਬਣੇ ਬੈਠੇ ਨੇ, ਮੇਰਾ ਹਿਰਦਾ ਐ ਧੁਖਦਾ, ਮਿਲੀ ਤੋਂ ਭਾਵ ਗੋਹਾ ਐ ਧੁਖਦਾ ਵਾ, ਜਿਵੇਂ ਉਹ ਗੋਹਾ ਧੁਖਦਾ ਮੇਰਾ ਹਿਰਦਾ ਅੱਜ ਐ ਧੁਖਦਾ ਵਾ। ਅੱਲਾ ਦੀਆਂ ਗੱਲਾਂ ਕਰਨ ਵਾਲੇ, ਰਾਮ ਦੀਆਂ ਗੱਲਾਂ ਕਰਨ ਵਾਲੇ ਸਭ ਗੱਲੀਂ ਭੈਣੇ ਮੈਂ ਸੁਹਾਗਣਾ। ਨਹੀਂ ਭਾਈ, ਗੁਰ ਸ਼ਬਦ ਦੀ ਕਮਾਈ ਤੋਂ ਬਿਨਾਂ, ਗੁਰੂ ਭਗਤਾਂ ਦੇ ਦਰਸਾਏ ਰਾਹ ਤੋਂ ਬਿਨਾਂ ਆਪਾਂ ਨਹੀਂ ਪਹੁੰਚ ਸਕਦੇ ਉੱਥੇ। ਆਪਾਂ ਇਹ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਣਾ, ਪਰ ਚੱਲਣਾ ਐਂ ਆ, ਨਦੀਆਂ 'ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਮੈਂ ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਪਰ ਇੱਕ ਦਿਨ ਸਮੁੰਦਰ ਦੇ ਵਿੱਚ ਆ ਕੇ ਲੈਅ ਹੋ ਜਾਂਦੇ ਨੇ, ਸਮੁੰਦਰ ਉਹਨਾਂ ਨੂੰ ਆਪਦਾ ਰੂਪ ਦੇ ਦਿੰਦਾ। ਇਵੇਂ ਗੁਰਸਿੱਖ ਨੂੰ ਗੁਰੂ ਆਪਣਾ ਰੂਪ ਦੇ ਦਿੰਦਾ ਆਤਮਾ ਕਰਕੇ। ਆਪਾਂ ਵੀ ਤਾਂ ਪਹੁੰਚਣਾ ਉੱਥੇ।